ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, ਪਾਰਟੀ ਵੇਅਰ, ਕੈਜੂਅਲ ਸੂਟ ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਤੇ ਜਿਵੇਂ ਕਿ ਸਾਡੇ ਹੁਣ ਚੈਨਲ ਤੇ ਚੱਲਦੇ ਪਏ ਨੇ ਗਰਮੀਆਂ ਦੇ ਸੂਟ, ਠੀਕ ਹੈ ਜੀ, ਬਹੁਤ ਹੀ ਪਿਆਰੇ ਗਰਮੀਆਂ ਵਾਲੇ ਸੂਟ ਆ ਚੁੱਕੇ ਨੇ। ਐਮਬ੍ਰੋਇਡਰੀ ਵਾਲਾ ਇਹ ਸੂਟ ਹੋਏਗਾ, ਰੈੱਡ ਕਲਰ ਇਸ ਦਾ ਜਿਹੜਾ ਆ ਉਹ ਫੈਬਰਿਕ ਹੋਏਗਾ, ਰੈੱਡ ਕਲਰ ਦੇ ਵਿੱਚ ਪੱਟੀ ਬਣੀ ਆ, ਐਮਬ੍ਰੋਇਡਰੀ ਦੀ ਹੀ ਪੱਟੀ ਹੋਏਗੀ, ਨਾਲ ਆਉਣਗੇ ਬਹੁਤ ਹੀ ਪਿਆਰੇ ਰੋਜ਼ ਵਾਲੇ ਫਲਾਵਰਸ ਵਿਦ ਵੇਲ ਤੇ ਨਾਲ ਬਾਰਡਰ ਲਾਈਨ ਬਹੁਤ ਹੀ ਪਿਆਰੀ ਬਣੀ ਆ, ਠੀਕ ਹੈ ਜੀ। ਇਹ ਜਿਹੜਾ ਆ ਰੈੱਡ ਕਲਰ ਦੇ ਵਿੱਚ ਹੋਏਗਾ, ਆਲ ਓਵਰ ਸੂਟ ਰੈੱਡ ਹੋਏਗਾ ਤੇ ਉੱਪਰ ਬਿਲਕੁਲ ਬਰੀਕ ਬਰੀਕ ਹੋਏਗੀ ਇਹਦੇ ਉੱਪਰ ਸੈਲਫ ਪ੍ਰਿੰਟਿੰਗ ਡਾਟਸ ਵਾਲੀ, ਠੀਕ ਹੈ ਜੀ। ਨਾਲ ਆਏਗਾ ਇਸ ਦੇ ਦੁਪੱਟਾ, ਦੁਪੱਟਾ ਇੱਕਦਮ ਵਧੀਆ ਪਿਓਰ ਦਾ ਦੁਪੱਟਾ ਹੋਏਗਾ, ਫੋਰ ਸਾਈਡਡ ਵਾਈਟ ਕਲਰ ਦੀ ਲੇਸ ਮਿਲੇਗੀ ਵਿਦ ਪੇਂਟ, ਠੀਕ ਹੈ। ਫਲਾਵਰਸ ਦੀ ਜਿਹੜੀ ਆ ਉਹ ਪੇਂਟ ਹੋਏ ਨੇ, ਬਹੁਤ ਹੀ ਸੋਹਣੇ ਪੇਂਟਡ ਫਲਾਵਰਸ ਹੋਣਗੇ, ਇੱਕਦਮ ਵਧੀਆ ਸੂਟ ਆ, ਗੁੱਡ ਲੁਕਿੰਗ ਸੂਟ ਆ। ਰੈੱਡ ਕਲਰ ਦਾ ਸਭ ਤੋਂ ਪਹਿਲਾ ਸੂਟ ਆ। ਉੱਪਰ ਕਲਰ ਕੰਬੀਨੇਸ਼ਨ ਜਿਸ ਤਰ੍ਹਾਂ ਮਸਟਰਡ ਬਲੂ ਕਲਰ ਦਾ ਤੇ ਵਾਈਟ ਕਲਰ ਦਾ ਕੰਬੀਨੇਸ਼ਨ ਆ। ਬਾਰਡਰ ਲਾਈਨ ਵੀ ਪੂਰੀ ਫਿਨਿਸ਼ਿੰਗ ਨਾਲ ਮਿਲੇਗੀ ਤੁਹਾਨੂੰ ਤੇ ਦੁਪੱਟੇ ਤੇ ਵੀ ਫੋਰ ਸਾਈਡਡ ਲੇਸ ਦੀ ਫਿਨਿਸ਼ਿੰਗ ਮਿਲੇਗੀ, ਵਾਈਟ ਕਲਰ ਦੀ ਲੇਸ ਹੋਏਗੀ ਕਰੋਸ਼ੀਏ ਵਾਲੀ, ਠੀਕ ਹੈ ਜੀ। ਸੂਟ ਬਹੁਤ ਸੋਹਣਾ ਆ, ਰੈੱਡ ਕਲਰ ਦਾ ਪਹਿਲਾ ਸੂਟ ਆ ਤੇ ਇੱਕਦਮ ਵਧੀਆ ਗਲੇ ਦੀ ਪੱਟੀ ਵੀ ਆਏਗੀ, ਉਹ ਵੀ ਐਮਬ੍ਰੋਇਡਰੀ ਵਾਲੀ ਹੋਏਗੀ। ਤੇ ਇਹ ਜਿਹੜੇ ਇੱਕਦਮ ਵਧੀਆ ਕਾਟਨ ਦੇ ਵਿੱਚ ਸੂਟ ਹੋਣਗੇ, ਪਿਓਰ ਦਾ ਦੁਪੱਟਾ ਹੋਏਗਾ, ਠੀਕ ਹੈ ਜੀ। ਕਲਰ ਜਿਹੜੇ ਆ ਬਹੁਤ ਹੀ ਪਿਆਰੇ ਆਉਣਗੇ, ਸਾਰਿਆਂ ਦਾ ਹੀ ਡਿਜ਼ਾਈਨ ਜਿਹੜਾ ਉਹ ਸੈਪਰੇਟ ਆਏਗਾ, ਕਿਉਂਕਿ ਇਹ ਸਾਰੇ ਸੂਟ ਜਿਹੜੇ ਨੇ ਉਹ ਸੇਲ ਤੇ ਲੱਗੇ ਹੋਏ ਨੇ ਤੇ ਤੁਸੀਂ ਇਹਦਾ ਵੱਧ ਤੋਂ ਵੱਧ ਜਿਹੜਾ ਵਾ ਉਹ ਫਾਇਦਾ ਉਠਾ ਸਕਦੇ ਜੇ। ਅਗਲਾ ਸੂਟ ਆਏਗਾ ਬਲੈਕ ਕਲਰ ਦੇ ਵਿੱਚ, ਠੀਕ ਆ, ਬਹੁਤ ਹੀ ਪਿਆਰਾ ਮਸ਼ੀਨ ਵਰਕ ਹੋਇਆ ਆ, ਬਾਰਡਰ ਬਹੁਤ ਸੋਹਣਾ ਬਣਿਆ ਆ, ਕਰੋਸ਼ੀ ਵਾਲੀ ਬਲੈਕ ਕਲਰ ਦੀ ਲੇਸ ਆਏਗੀ ਬਾਰਡਰ ਲਾਈਨ ਤੇ, ਤੇ ਬਹੁਤ ਹੀ ਪਿਆਰਾ ਅੰਬੀਆਂ ਵਾਲਾ ਜਿਹੜਾ ਆ ਡਿਜ਼ਾਈਨ ਐਮਬ੍ਰੋਇਡਰੀ ਦਾ ਸਾਰੇ ਹੀ ਫਰੰਟ ਤੇ ਆਏਗਾ, ਠੀਕ ਹੈ ਜੀ। ਤੇ ਪਲੇਨ ਆਏਗਾ ਬਲੈਕ ਕਲਰ ਦਾ ਬਾਟਮ, ਇੱਕਦਮ ਪਿਓਰ ਕਾਟਨ ਦੇ ਵਿੱਚ ਇਹ ਸੂਟ ਹੋਏਗਾ। ਕਲਰ ਬਹੁਤ ਸੋਹਣਾ ਆ, ਇੱਕਦਮ ਜੈਡ ਬਲੈਕ ਕਲਰ ਹੋਏਗਾ ਤੇ ਦੁਪੱਟਾ ਆਏਗਾ ਇਸ ਦਾ ਨਾਲ ਮਲਮਲ ਦਾ, ਠੀਕ ਹੈ ਜੀ, ਇੱਕਦਮ ਸੌਫਟ ਮਲਮਲ ਦਾ ਦੁਪੱਟਾ ਹੋਏਗਾ। ਦੁਪੱਟੇ ਵਿੱਚ ਵੀ ਸਾਰੇ ਵਿੱਚ ਜਿਹੜੀ ਆ ਅੰਬੀਆਂ ਦੀ ਐਮਬ੍ਰੋਇਡਰੀ ਆਏਗੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਦੁਪੱਟਾ ਆ ਤੇ ਫੋਰ ਸਾਈਡਡ ਤੁਹਾਨੂੰ ਬਲੈਕ ਕਲਰ ਦੀ ਕਰੋਸ਼ੀ ਵਾਲੀ ਲੇਸ ਮਿਲੇਗੀ, ਮਲਮਲ ਦਾ ਦੁਪੱਟਾ ਹੋਏਗਾ ਤੇ ਨਾਲ ਸਾਰੇ ਹੀ ਦੁਪੱਟੇ ਦੇ ਵਿੱਚ ਜਿਹੜੀ ਆ ਉਹ ਹੁੰਦੀ ਆ ਅੰਬੀਆਂ ਵਾਲੀ ਐਮਬ੍ਰੋਇਡਰੀ, ਠੀਕ ਹੈ। ਤੇ ਜਿਹੜਾ ਇਸ ਦਾ ਬਾਰਡਰ ਆ ਇੱਕਦਮ ਲੰਮਾ ਚੌੜਾ ਬਾਰਡਰ ਬਣਿਆ ਆ, ਘੱਟੋ ਘੱਟ 2 ਗਿੱਠ ਤੱਕ ਜਿਹੜਾ ਇਹ ਬਾਰਡਰ ਆਏਗਾ, ਇੱਕਦਮ ਵਧੀਆ ਚੌੜਾ ਬਾਰਡਰ ਆਏਗਾ। ਤੁਸੀਂ ਸੂਟ ਦੀ ਲੁੱਕ ਚੈੱਕ ਕਰੋ, ਬਲੈਕ ਕਲਰ ਦਾ ਸੂਟ ਆ, ਇੱਕਦਮ ਵਧੀਆ ਸੂਟ, ਠੀਕ ਹੈ ਜੀ। ਰੈੱਡ ਕਲਰ ਦਾ ਸੂਟ ਹੋ ਗਿਆ, ਬਲੈਕ ਕਲਰ ਦਾ ਸੂਟ ਹੋ ਗਿਆ, ਤੁਸੀਂ ਦੇਖ ਸਕਦੇ ਹੋ ਕਿ ਪੂਰੀ ਮੇਜਰਮੈਂਟ ਤੁਹਾਨੂੰ ਮੈਂ ਦੱਸਦੀ ਪਈ ਹਾਂ ਕਿ 2 ਗਿੱਠ ਤੋਂ ਵੱਧ ਜਿਹੜਾ ਹੈ ਇਸ ਦਾ ਬਾਰਡਰ ਆਏਗਾ, ਠੀਕ ਹੈ। ਇੱਕਦਮ ਹੈਵੀ ਲੁੱਕ ਦਾ ਸੂਟ ਆ ਤੇ ਇਹ ਵਾਲੇ ਸੂਟ ਜਿਹੜੇ ਉਹ ਮਿਲਣਗੇ ਸਿਰਫ 695 ਦੇ, ਠੀਕ ਹੈ ਜੀ। 695 ਦਾ ਇਹ ਸੂਟ ਮਿਲੇਗਾ, ਵਿਦਆਊਟ ਸ਼ਿਪਿੰਗ ਹੋਏਗਾ, ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਏਗੀ, ਠੀਕ ਹੈ, ਸ਼ਿਪਿੰਗ ਤੁਹਾਨੂੰ ਅਲੱਗ ਤੋਂ ਦੇਣੀ ਪਏਗੀ, ਠੀਕ ਹੈ ਜੀ।
ਕਲਰ ਬਹੁਤ ਪਿਆਰੇ ਆ ਇਸ ਦੇ ਵਿੱਚ। ਅਗਲਾ ਫਿਰ ਆਏਗਾ ਰੈੱਡ ਕਲਰ ਦੇ ਵਿੱਚ ਸੂਟ, ਬਹੁਤ ਹੀ ਪਿਆਰਾ ਬੁਟੀਕ ਸਟਾਈਲ ਸੂਟ ਬਣਿਆ ਆ। ਚੌੜੀ ਲੇਸ ਦੇ ਨਾਲ ਜਿਹੜਾ ਇਸ ਦੇ ਵਿੱਚ ਬਾਰਡਰ ਬਣਿਆ ਹੋਇਆ ਆ, ਦੇਖੋ, ਠੀਕ ਹੈ। ਹੈਂਗਿੰਗ ਲੇਸ ਆਏਗੀ ਇਸ ਦੇ ਵਿੱਚ ਤੇ ਨਾਲ ਆਉਣਗੇ ਬਲੂ ਕਲਰ ਦੇ ਰੋਜ਼ ਵਾਲੇ ਫਲਾਵਰਸ ਤੇ ਨਾਲ ਸਾਰੇ ਹੀ ਜਿਹੜਾ ਆ ਉਹ ਸਪਰੇਅ ਹੋਈ ਆ। ਇਸ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਆ, ਉੱਪਰ ਜਿਹੜੀ ਆ ਉਹ ਵੇਲ ਨੀਚੇ ਆਉਂਦੀ ਪਈ ਆ, ਬਹੁਤ ਹੀ ਪਿਆਰਾ। ਨਾਲ ਸਾਰੇ ਹੀ ਸ਼ਰਟ ਦੇ ਉੱਪਰ ਜਿਹੜੀ ਆ ਉਹ ਆਏਗੀ ਇਸ ਤਰ੍ਹਾਂ ਐਮਬ੍ਰੋਇਡਰੀ, ਠੀਕ ਹੈ। ਬਹੁਤ ਪਿਆਰਾ ਸੂਟ ਆ, ਇੱਕਦਮ ਬੁਟੀਕ ਸਟਾਈਲ ਦੇ ਵਾਲਾ ਸੂਟ ਬਣਾਇਆ ਹੈ ਅਸੀਂ ਤੇ ਇਸ ਦਾ ਰੈੱਡ ਕਲਰ ਹੋਏਗਾ ਸਾਰਾ ਹੀ। ਆਲ ਓਵਰ ਸੂਟ ਰੈੱਡ ਕਲਰ ਦੇ ਵਿੱਚ ਹੋਏਗਾ ਤੇ ਨਾਲ ਰੈੱਡ ਕਲਰ ਦੀ ਹੈਂਗਿੰਗ ਲੈਸ ਜਿਹੜੀ ਉਹ ਅਲੱਗ ਤੋਂ ਦਿੱਤੀ ਹੋਈ ਹੈ, ਠੀਕ ਹੈ ਜੀ। ਇਹ ਇੱਕ ਭੈਣਾਂ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਇਸ ਦੀ ਜਿਹੜੀ ਆ ਬਾਰਡਰ ਲਾਈਨ ਆ, ਇਹ ਮਤਲਬ ਵੱਧ ਤੋਂ ਵੱਧ 21 22 ਤੱਕ ਜਿਹੜੇ ਆ ਉਹ ਸੂਟ ਜਿਨ੍ਹਾਂ ਦਾ ਬਣਦਾ ਆ, ਉਹੀ ਭੈਣਾਂ ਜਿਹੜਾ ਇਹ ਸੂਟ ਲੈਣ, ਕਿਉਂਕਿ ਇਸ ਦਾ ਜਿਹੜਾ ਬਾਰਡਰ ਆ ਉਹ 22 ਤੱਕ ਵੱਧ ਤੋਂ ਵੱਧ ਜਿਨ੍ਹਾਂ ਦਾ ਘੇਰਾ ਜਿਹੜਾ ਆ 21 ਜਾਂ 22 ਆ, ਸਿਰਫ ਉਹੀ ਇਹ ਵਾਲੇ ਸੂਟ ਨੂੰ ਲੈਣ, ਕਿਉਂਕਿ ਇਸ ਦਾ ਘੇਰਾ ਜਿਹੜਾ ਆ ਉਹ ਗਰਲੀ ਸੂਟ ਵਾਂਗ ਬਣਾਇਆ ਹੋਇਆ ਆ। 25 26 ਤੱਕ ਘੇਰਾ ਬਿਲਕੁਲ ਨਹੀਂ ਹੋਏਗਾ। ਬੋਲਦੇ ਆ ਜੋ ਵੀ ਸਾਡੀ ਵੀਡੀਓ ਦੇ ਵਿੱਚ ਜਿਵੇਂ ਦੇ ਸੂਟ ਹੁੰਦੇ ਨੇ, ਅਸੀਂ ਸਾਰਾ ਕੁਝ ਮੈਂਸ਼ਨ ਕਰਦੇ ਆ, ਹਰ ਇੱਕ ਡਿਟੇਲ ਹੁੰਦੀ ਆ। ਦੁਪੱਟਾ ਨਾਲ ਜਿਹੜਾ ਉਹ ਆਏਗਾ ਹਾਫ ਪਿਓਰ ਦਾ ਵਿਦ ਲੇਸ, ਠੀਕ ਹੈ। ਬਹੁਤ ਹੀ ਪਿਆਰਾ ਸੂਟ ਆ, 695 ਰੇਟ ਹੋਏਗਾ, ਐਮਬ੍ਰੋਇਡਰੀ ਵਾਲਾ ਸੂਟ ਆਏਗਾ। ਅਗਲਾ ਆਏਗਾ ਬਹੁਤ ਸੋਹਣਾ ਸਕਿਨ ਜੀ ਟੋਨ ਆ, ਉੱਪਰ ਔਰੇਂਜ ਕਲਰ ਦੀ, ਲਾਈਟ ਔਰੇਂਜ ਸ਼ੇਡ ਦੀ ਆਏਗੀ ਐਮਬ੍ਰੋਇਡਰੀ, ਠੀਕ ਹੈ ਜੀ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਹੋਏਗੀ, ਨਾਲ ਸਾਰੇ ਹੀ ਫਲਾਵਰ ਜਿਹੜੇ ਨੇ ਆਉਣਗੇ ਸ਼ਰਟ ਦੇ ਫਰੰਟ ਦੇ ਉੱਪਰ, ਠੀਕ ਹੈ। ਮਿਰਰ ਵਰਕ ਹੋਇਆ ਆ, ਨਾਲ ਜਿਹੜਾ ਆ ਉਹ ਕ੍ਰਾਸ ਥ੍ਰੈਡ ਵਰਕ ਵੀ ਆਉਂਦਾ ਆ, ਵੇਲ ਵੀ ਆਉਂਦੀ ਆ ਤੇ ਇਸ ਦੇ ਵਿੱਚ ਜਿਹੜੀ ਆ ਸੈਲਫ ਪ੍ਰਿੰਟਿੰਗ ਉਹ ਲੀਵਸ ਵਾਲੀ ਆਏਗੀ ਤੇ ਉਵੇਂ ਦੇ ਹੀ ਸੇਮ ਜਿਹੜੀ ਉਹ ਫਲਾਵਰਿੰਗ ਹੋਈ ਆ, ਠੀਕ ਹੈ ਜੀ। ਬਹੁਤ ਹੀ ਪਿਆਰਾ ਸੂਟ ਆ, ਲਾਈਟ ਡਾਰਕ ਦਾ ਕੰਬੀਨੇਸ਼ਨ ਆਏਗਾ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਦੇ ਵਿੱਚ ਸੈਲਫ ਪ੍ਰਿੰਟਿੰਗ ਜਿਹੜੀ ਉਹ ਆਏਗੀ ਥੋੜੀ ਥੋੜੀ ਲੀਵਸ ਵਾਲੀ, ਠੀਕ ਹੈ। ਚੈੱਕ ਕਰੋ, ਬਹੁਤ ਹੀ ਸੋਹਣਾ ਸੂਟ ਹੈ। ਲਾਈਟ ਕਲਰ ਦਾ ਸੂਟ ਹੋਏਗਾ ਤੇ ਡਾਰਕ ਕਲਰ ਦਾ ਹੋਏਗਾ ਦੁਪੱਟਾ, ਠੀਕ ਹੈ। ਇੱਕਦਮ ਪਿਓਰ ਦਾ ਦੁਪੱਟਾ ਆਏਗਾ ਤੇ ਨਾਲ ਗੋਟੇ ਦੇ ਨਾਲ ਜਿਹੜੀ ਹੈ ਇਸ ਦੀ ਫਿਨਿਸ਼ਿੰਗ ਹੋਈ ਹੈ, ਠੀਕ ਹੈ। ਗੋਲਡਨ ਕਲਰ ਦਾ ਗੋਟਾ ਲੱਗਾ, ਪਿਓਰ ਦਾ ਦੁਪੱਟਾ ਹੋਏਗਾ, ਲਾਈਟ ਔਰੇਂਜ ਸ਼ੇਡ ਹੋਏਗੀ, ਠੀਕ ਹੈ। ਕਲਰ ਬਹੁਤ ਸੋਹਣਾ ਹੈ, ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਤੁਸੀਂ ਆਪਣੇ ਲਈ ਵੀ ਲੈ ਸਕਦੇ, ਆਪਣੇ ਮਦਰ ਲਈ ਵੀ ਇਹ ਸੂਟ ਨੂੰ ਚੂਜ਼ ਕਰ ਸਕਦੇ ਜੀ, ਠੀਕ ਹੈ ਜੀ। ਇਸ ਦਾ ਘੇਰਾ ਜਿਹੜਾ ਇੱਕਦਮ ਵਧੀਆ 26 27 ਤੱਕ ਘੇਰਾ ਹੋਏਗਾ। ਅਗਲਾ ਸੂਟ ਆਏਗਾ ਬਲੌਕ ਪੇਂਟਿੰਗ ਦੇ ਵਿੱਚ, ਠੀਕ ਹੈ। ਰੈੱਡ ਮਰੂਨ ਕਲਰ ਹੋਏਗਾ ਤੇ ਗੋਲਡਨ ਕਲਰ ਦੀ ਇਸ ਦੇ ਉੱਪਰ ਆਈ ਆ ਬਲੌਕ ਪੇਂਟਿੰਗ, ਠੀਕ ਹੈ ਜੀ। ਬਾਰਡਰ ਵੀ ਬਹੁਤ ਸੋਹਣਾ ਬਣਿਆ ਹੈ ਤੇ ਨੈਕ ਲਾਈਨ ਬਹੁਤ ਸੋਹਣੀ ਬਣੀ ਹੈ, ਠੀਕ ਹੈ। ਐਮਬ੍ਰੋਇਡਰੀ ਵੀ ਆਏਗੀ, ਜਿਸ ਤਰ੍ਹਾਂ ਗ੍ਰੀਨ ਕਲਰ ਦੀ ਐਮਬ੍ਰੋਇਡਰੀ ਆਉਂਦੀ ਹੈ ਤੇ ਨਾਲ ਆਉਂਦਾ ਆ ਬਲੌਕ ਪੇਂਟਿੰਗ ਦਾ ਡਿਜ਼ਾਈਨ, ਠੀਕ ਹੈ। ਗੋਲਡਨ ਕਲਰ ਦੇ ਰੋਜ਼ ਫਲਾਵਰਸ ਦੀ ਆਏਗੀ ਬਲੌਕ ਪੇਂਟਿੰਗ ਤੇ ਇਹ ਹੋਏਗਾ ਰੈੱਡ ਕਲਰ ਦਾ, ਠੀਕ ਹੈ ਜੀ। ਇਸ ਦੇ ਬਾਰਡਰ ਤੇ ਵੀ ਜਿਹੜੀ ਆ ਉਹ ਗੋਟਾ ਪੱਟੀ, ਗੋਟੇ ਵਾਲੀ ਲੈਸ ਲੱਗੀ ਆ, ਬਹੁਤ ਹੀ ਸੋਹਣਾ। ਇਹ ਜਿਹੜਾ ਇਸ ਦਾ ਦੁਪੱਟਾ ਨਹੀਂ ਹੈ, ਇਸ ਕਰਕੇ ਇਹ ਸੂਟ ਜਿਹੜਾ ਤੁਹਾਨੂੰ ਪਏਗਾ 595 ਦਾ, ਠੀਕ ਹੈ। ਦੁਪੱਟੇ ਗੋਲਡਨ ਕਲਰ ਦਾ ਵੀ ਤੁਹਾਡਾ ਮੈਚ ਹੋ ਸਕਦਾ ਆ ਤੇ ਗ੍ਰੀਨ ਟੋਨ ਦੇ ਵਿੱਚ ਵੀ ਹੋ ਸਕਦਾ ਆ। ਬਹੁਤ ਹੀ ਵਧੀਆ। ਇਹਦੇ ਨਾਲ ਜਿਹੜਾ ਦੁਪੱਟਾ ਅਸੀਂ ਘਰ ਤੋਂ ਹੀ ਮੈਚ ਕਰ ਸਕਦੇ ਹਾਂ। ਜਿਹਨਾਂ ਭੈਣਾਂ ਦੇ ਕੋਲ ਮੈਚਿੰਗ ਦੁਪੱਟਾ ਹੈਗਾ, ਤੁਸੀਂ ਉਹ ਸੂਟ ਜਿਹੜਾ ਇੱਕਦਮ ਡਿਸਕਾਊਂਟ ਦੇ ਵਿੱਚ ਇਹਨੂੰ ਲੈ ਸਕਦੀਆਂ, ਠੀਕ ਹੈ। ਅਗਲਾ ਆਏਗਾ ਲੈਮਨ ਜਿਹੀ ਸ਼ੇਡ ਆ ਤੇ ਉੱਪਰ ਜਿਹੜੀ ਪ੍ਰਿੰਟਿੰਗ ਆ ਬਹੁਤ ਹੀ ਸੋਹਣੀ ਹੈ, ਨਾਲ ਆਏਗਾ ਇਸ ਤੇ ਸਟੋਨ ਵਰਕ, ਠੀਕ ਹੈ, ਤੇ ਨਾਲ ਇਸ ਤੇ ਚੇਨ ਵਰਕ ਆਏਗਾ। ਸਾਰੇ ਹੀ ਫਲਾਵਰਸ ਨੇ, ਲੀਵਸ ਨੇ, ਉਹਨਾਂ ਨੂੰ ਹਾਈਲਾਈਟ ਕੀਤਾ ਹੈ ਵਿਦ ਚੇਨ ਵਰਕ ਤੇ ਨਾਲ ਸਟੋਨ ਵਰਕ ਆਏਗਾ, ਠੀਕ ਹੈ ਜੀ। ਬਹੁਤ ਹੀ ਵਧੀਆ, ਇੱਕਦਮ ਵਧੀਆ ਜੀ ਇਸ ਦੀ ਪ੍ਰਿੰਟਿੰਗ ਆ। ਤੇ ਜੇ ਇਸ ਤੇ ਜਿਹੜੇ ਆ ਬਾਜੂ ਦੀ ਪ੍ਰਿੰਟਿੰਗ ਉਹ ਸੈਪਰੇਟ ਤੋਂ ਆਏਗੀ ਤੇ ਇਹ ਹੋਏਗਾ ਇਸ ਤੇ ਸਕਿਨ ਟੋਨ ਦੇ ਵਿੱਚ ਬਾਟਮ, ਠੀਕ ਹੈ। ਬਾਟਮ ਬਹੁਤ ਸੋਹਣਾ ਹੈ, ਸੈਲਫ ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ। ਚੈੱਕ ਟੋਨ ਦੇ ਵਿੱਚ ਜਿਸ ਤਰ੍ਹਾਂ ਹੁੰਦੀ ਹੈ ਸਟ੍ਰਿਪਸ ਵਾਲੀ ਜਿਹੜੀ ਉਹ ਆਏਗੀ ਸੈਲਫ ਪ੍ਰਿੰਟਿੰਗ, ਠੀਕ ਹੈ। ਤੇ ਦੁਪੱਟਾ ਚੈੱਕ ਕਰੋ, ਇਹ ਮਸਲੀਨ ਦਾ ਸੂਟ ਹੋਏਗਾ, ਠੀਕ ਹੈ। ਬਾਕੀ ਜਿਹੜੇ ਸੂਟ ਦਿਖਾਏ ਸੀਗੇ ਉਹ ਕਾਟਨ ਸਟੱਫ ਦੇ ਵਿੱਚ ਸੀਗੇ, ਇੱਕਦਮ ਪਿਓਰ ਕਾਟਨ ਦੇ ਵਿੱਚ। ਇਹ ਮਸਲੀਨ ਦਾ ਸੂਟ ਹੋਏਗਾ ਵਿਦ ਮਸਲੀਨ ਦਾ ਦੁਪੱਟਾ, ਠੀਕ ਹੈ। ਔਰ ਰੇਂਜ ਬਹੁਤ ਹੀ ਵਧੀਆ ਆਈ ਹੋਈ ਆ। ਇਹ ਰੇਂਜ ਜਿਹੜੀ ਹੈ ਇੱਕਦਮ ਸੇਲ ਦੇ ਵਿੱਚ ਇਹ ਵਾਲੇ ਸੂਟ ਲੱਗੇ ਨੇ, ਇਸ ਕਰਕੇ ਇਹ ਸਿਰਫ ਤੁਹਾਨੂੰ ਪਏਗਾ 695 ਦਾ ਸੂਟ। ਤੁਸੀਂ ਚੈੱਕ ਕਰੋ ਦੁਪੱਟਾ ਇਸ ਦਾ, ਇੱਕਦਮ ਲੰਮਾ ਚੌੜਾ ਦੁਪੱਟਾ ਹੋਏਗਾ ਤੇ ਸਕਿਨ ਟੋਨ ਹੋਏਗੀ ਇਸ ਦੀ ਸੈਪਰੇਟ ਤੇ ਨਾਲ ਬਹੁਤ ਹੀ ਪਿਆਰੀ ਬਰਾਊਨ ਕਲਰ ਹੋ ਗਿਆ, ਥੋੜਾ ਡਾਰਕਿਸ਼ ਬਲੈਕਿਸ਼ ਕਲਰ ਹੋ ਗਿਆ, ਉਸ ਤੇ ਆਏਗੀ ਇਸ ਦੀ ਪ੍ਰਿੰਟਿੰਗ, ਠੀਕ ਹੈ। ਬਹੁਤ ਹੀ ਵਧੀਆ ਇੱਕਦਮ ਸੌਫਟ ਮਸਲੀਨ ਦਾ ਇਹ ਸੂਟ ਹੋਏਗਾ। ਇਹ ਤੁਹਾਨੂੰ 1000 ਰੁਪਏ ਤੋਂ ਉੱਪਰ ਇਹ ਸੂਟ ਮਿਲਣ ਵਾਲੇ ਆ ਤੇ ਇਸ ਤੇ ਜਿਹੜੇ ਆ ਉਹ 300-400 ਰੁਪਏ ਜਿਹੜਾ ਅਸੀਂ ਘੱਟ ਦੇ ਵਿੱਚ ਇਹ ਸੂਟ ਜਿਹੜਾ ਉਹ ਸੇਲ ਕਰਦੇ ਪਏ ਆ। ਸਿਰਫ 695 ਦੇ ਵਿੱਚ ਇਹ ਸੂਟ ਮਿਲੇਗਾ, ਇੱਕਦਮ ਪੂਰਾ ਮਸਲੀਨ ਦਾ ਹੋਏਗਾ, ਠੀਕ ਹੈ। ਕਲਰ ਬਹੁਤ ਸੋਹਣਾ ਆ, ਹਰ ਇੱਕ ਏਜ ਗਰੁੱਪ ਵਾਸਤੇ ਇਹ ਕਲਰ ਹੁੰਦੇ ਆ। ਲਾਈਟ ਕਲਰ, ਡਾਰਕ ਕਲਰ ਭਾਵੇਂ ਹੋਣ, ਲਾਈਟ ਸ਼ੇਡਸ ਭਾਵੇਂ ਹੈਗੀਆਂ ਨੇ, ਪਰ ਜਿਹੜਾ ਏਜ ਗਰੁੱਪ ਜਿਹੜਾ ਵਾ ਹਰ ਇੱਕ ਇਸ ਨੂੰ ਵੀਅਰ ਕਰ ਸਕਦਾ, ਠੀਕ ਹੈ। ਲਾਈਟ ਕਲਰ ਵੀ ਹੋ ਗਿਆ, ਡਾਰਕ ਕਲਰ ਵੀ ਹੋ ਗਿਆ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਨੂੰ ਕਲਰ ਨੂੰ ਜਿਹੜਾ ਵਾ ਚੂਜ਼ ਕਰ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ 7814352822, ਠੀਕ ਹੈ। ਇਸ ਨੰਬਰ ਤੇ ਤੁਸੀਂ ਬੁਕਿੰਗ ਕਰਨੀ ਹੈ ਤੇ ਰੇਟ ਸੈਂਡ ਕਰਨਾ ਹੈ, ਕਿਉਂਕਿ ਹਰ ਇੱਕ ਸੂਟ ਦਾ ਜਿਹੜਾ ਉਹ ਰੇਟ ਮੈਂਸ਼ਨ ਕੀਤਾ ਹੋਇਆ ਹੈ। ਤੇ ਆਪਣਾ ਆਰਡਰ ਕਨਫਰਮ ਕਰ ਲੈਣਾ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਦੇਣੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰਾ ਪਿਆਰਾ ਜ਼ਰੂਰ ਕਮੈਂਟ ਕਰਕੇ ਜਾਇਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਵੀਡੀਓਜ਼ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।